ਸੋ ਚਾਹੀਏ ਸੀਗੇ ਸੋਚਦਾ ਦੇਖੋ ہر ਇੱਕ ਪਹਿਲਾ ਤਾਂ ਵੀ ਹੁੰਦੀ ਆ ਪਰ ਕੁਝ ਕਰੇ ਲੋ ਦੀ ਆਖੇ ਨੇ ਜਿਹੜੇ ਆਰਥਿਕ ਹਾਲਾਤ ਨੇ ਕਿਹਾ ਨਾ ਉਸ ਤਰ੍ਹਾਂ ਦੇ ਨਹੀਂ ਸੀਗੇ ਵੀ ਆਪਾਂ ਖੁੱਲੀ ਪੜਾਈ ਕਰ ਲਈ ਹੈ ਨਾ ਕਿ ਜਿਹੜੇ ਜਿਹੜੇ ਸੋਸ ਮੇਰੇ ਥੈਂਕ ਯੂ ਸੀ ਵੀ ਅੱਗੇ ਪਤਾ ਕੋਰ ਉਸ ਕਰਾਉਣੀ ਹੈ ਨਾ ਤੇ ਬੱਚਿਆਂ ਲਈ ਤਾਂ ਹਰ ਇੱਕ ਮਾਪਾ ਬਪੂ ਹੁੰਦੀ ਹੁੰਦੀ ਆ ਮੈਨੂੰ ਆਪਰੂ ਵੀ ਸੀਗਾ ਮੈਂ ਵੀ ਤਾਜੀ ਤੇ ਆਕਟ ਦਾ ਜੀ ਮੇਰੇ ਸੀਗੇ ਉਹਦੇ ਚੋਂ 72% ਆ ਤੇ ਬੇਟੇ ਦੇ 93% ਆ ਮੇਰੇ 360 ਅੰਕ ਨੇ 500 ਚੋਂ बैठे रहे हो 345 मैं ये अवतार सिंह रैसर पंजाबी लेखक ਤੇ ਮੇਰੇ ਜੀ ਇਹ ਵੀ ਮੇਰੇ بیٹے ਨੂੰ ਨਾ ਅਕਾਲੀ ਸਰਕਾਰ ਵਾਲੇ 8ਵੀਂ ਤੱਕ ਲਗਾਤਾਰ پاس ਕੀਤਾ ਕੋਈ ਇਸ ਨੀਤੀ ਸੀ ਵੀ 8ਵੀਂ ਦਾ ਕੋਈ ਬੱਚਾ ਫੇਲ ਨਹੀਂ ਕਰਨਾ ਉਸ ਤੋਂ ਬਾਅਦ ਬੇਟਾ 9ਵੀਂ ਜਾ ਕੇ ਫੇਲ ਹੋ ਗਿਆ ਉਸ ਤੋਂ ਬਾਅਦ ਤਿਲਕਾ ਹੋਇਆ ਉਹ ਲੇਬਰ ਕਰ ਲੱਗ ਗਿਆ ਜਰਾ ਤੇ ਮੈਨੂੰ ਮੇਰੇ ਬੱਚੇ ਦੂਸਰੇ ਕਹਣ ਲੱਗੇ ਵੀ ਇਹਨੂੰ ਵੀ ਪੜਾਓ ਸਾਡੇ ਬਰਾਬਰ ਕਰੋ ਤੇ ਉਸ ਤੋਂ ਬਾਅਦ ਉਹ ਔਰ 50 ਸਾਲ ਬਾਅਦ ਉਹਨੇ ਪੱਜਾ ਇਧਰ ਉਧਰ ਤੇ ਵਿਰੋਧ ਦੇ 10ਵੀਂ ਦੇ ਪੇਪਰ ਅਸੀਂ ਕਰਾਏ 10ਵੀਂ ਪਾਸ ਕਰਾਉਣ ਤੋਂ ਬਾਅਦ ਮੈਨੂੰ ਸੀਗੇ ਵੀ ਇਹਨੂੰ ਹੋਰ ਅੱਗੇ ਪੜਾਇਆ ਜੇ ਤਾਂ ਫਿਰ ਉਹਦਾ ਪਲੱਸ 2 ਦੇ ਪੇਪਰ ਇੱਥੇ ਭਰੇ ਸੀਗੇ ਤੇ ਉਹਨੂੰ ਦੇਖ ਕੇ ਨਾ ਮੇਰਾ ਵੀ ਐਨਜੀ ਕਰਾ ਵੀ ਆਪਾਂ ਵੀ ਜਲਦ ਤੁਰਦੇ ਵੀ ਆਪਾਂ ਵੀ 12ਵੀਂ ਪਾਸ ਹੋ ਜੀਏ ਵੀ ਮੈਂ میٹرਕ ਪਾਸ ਸੀਗਾ ਤੇ میٹرਕ ਮੈਂ ਅਜ ਤੋਂ 42 ਸਾਲ ਪਹਿਲਾਂ ਕਰੀ ਸੀਗੀ 1982-83 ਚ ਸੋਚ ਤਰੀਏ ਸੀ ਵੀ ਸੋਚਦਾ ਦੇਖੋ ਹਰ ਇੱਕ ਪਹਿਲਾਂ ਤੋਂ ਵੀ ਹੁੰਦੀ ਆ ਪਰ ਕੁਝ ਖਰੇ ਲੋ ਦੀ ਆਖ ਨੇ ਕਿ ਜਿਹੜੇ ਆਰਥਿਕ ਹਾਲਾਤ ਨੇ ਕਿ ਹਨ ਉਹ ਇਸ ਤਰ੍ਹਾਂ ਦੇ ਨਹੀਂ ਸੀਗੇ ਵੀ ਆਪਾਂ ਖੁੱਲੀ ਪੜਾਈ ਕਰ ਲਈ ਹੈ ਨਾ ਇੱਕ ਮਾਪੇ ਦੀ ਪਹਿਲਾਂ ਸੋਚ ਅਜ ਤੋਂ 40 ਸਾਲ ਪਹਿਲਾਂ ਇਹ ਹੁੰਦਾ ਜੀ ਚਾਰ ਜਮਾਤਾਂ ਪੜ੍ਹ ਗਏ ਜਵਾਕ ਚੱਲੇ ਹੁਣ ਕਿਹੜਾ ਨੇ ਡੀਸੀ ਲਗਣਾ ਪਿਆ ਬਹੁਤ ਆ ਕੀ ਆਦਾ ਕੰਮ ਇਸ ਤਰ੍ਹਾਂ ਸਿੱਖ ਲੈ ਕੋਈ ਰੋਗ ਇਸ ਤਰ੍ਹਾਂ ਸੀ ਜੀ ਬੇਟਾ ਜੀ ਵਿੱਚ ਦੇਖੋ ਸਕਿਉਰਟੀ ਗਾਰਡ ਦਾ ਵੀ ਕੰਮ ਕਰਦਾ ਰਿਹਾ ਦੋ ਸਾਲ ਤੇ ਟਰਾਈਡੈਂਟਿਸ ਵੀ ਲੱਗਾ ਰਿਹਾ ਹੋਰ ਵੀ ਲੇਬਰ ਜਿੱਥੇ ਮੰਡੀ ਜੀ ਲੇਬਰ ਕੀਤੀ ਆ ਬੇਟਾ ਵੈਸੇ ਮੇਰਾ ਮਿਹਨਤੀ ਹੈਗਾ ਯੇ ਨੂੰ ਕੰਮ ਮਿਲ ਜੇ ਤਾਂ ਕੰਮ ਤੋਂ ਉਹ ਖਬਰੋਂ ਦਾ ਨਹੀਂ ਕੰਮ ਕਰਦਾ ਖੁਸ਼ ਹੋ ਕੇ ਜਿੱਥੇ ਮਿਲ ਜੇ ਉਹਨੂੰ ਉਹ ਮਾਣਦਾ ਜੀ ਬਸ ਮਾਣ ਦਾ ਖੁਸ਼ ਹੁੰਦੀ ਹੈਗਾ ਤੇ ਇੱਕ ਇਹ ਸੀਗਾ ਜੀ ਇਹਦੇ ਚ ਨਾ ਸਾਡੇ ਬਠਿੰਡੇ ਤੋਂ ਰੈਕਟਰ ਨੇ ਸਖਵਿੰਦਰ ਕੌਰ ਖੋਸਾ ਸਮਾਜ ਸੇਵੀ ਨੇ ਬਹੁਤ ਅਦਾਬ ਕਰਨਗੇ ਉਹਨਾਂ ਨੇ ਮੈਨੂੰ ਬਹੁਤ ਮਿਹਨਤ ਕਰਵਾਈ ਰਹਿਣੇ ਕਲਾਸਾਂ ਲਵਾਈਆਂ ਮੇਰੀਆਂ ਤੇ ਇੱਕ ਸਾਡੇ ਬਰਨਾਲ ਤੋਂ ਸਖਪਾਲ ਕੌਰ ਬਾਠ ਜੀ ਨੇਗੇ ਤੇ ਉਹਨਾਂ ਨੇ ਮੈਨੂੰ ਪ੍ਰੇਰਨਾ ਦਿੱਤੀ ਵੀ ਅੱਗੇ ਪੜਨਾ ਚਾਹੀਦਾ ਕੋਰਸ ਕਰਦੇ ਰਹਿਣਾ ਚਾਹੀਦਾ ਜੀ ਉਹ ਕਿਤੇ ਨਾ ਕਿਤੇ ਸੋਰਸ ਮੇਰੇ ਥੈਂਕ ਯੂ ਸੀ ਵੀ ਅੱਗੇ ਪੜਾ ਕੋਰਸ ਕਰਾਈ ਹੈ ਨਾ ਤੇ ਬੱਚਿਆਂ ਲਈ ਤਾਂ ਹਰ ਇੱਕ ਮਾਂ ਬਾਪ ਨੂੰ ਹੁੰਦੀ ਹੁੰਦੀ ਆ ਮੈਨੂੰ ਆਪ ਨੂੰ ਵੀ ਸੀਗਾ ਮੈਨੂੰ ਇਤਰਾਜ ਰਿਹਾ ਰਿਜ਼ਲਟ ਤਾਂ ਜੀ ਮੇਰੇ ਸੀਗੇ ਉਹਦੇ ਚੋਂ 72% ਆ ਤੇ بیٹے ਦੇ 69% ਆ ਮੇਰੇ 360 ਅੰਕ ਨੇ 500 ਤੋਂ ਤੇ بیٹے ਦੇ ਹੈ ਜਿਹੜੇ ਉਹ 345 ਰਿਹਾ ਜੀ ਅਸੀਂ ਇਹ ਸੀ ਵੀ ਮੈਂ ਮਿਹਨਤ ਵੀ ਕੀਤੀ ਕਲਾਸਾਂ ਵਾਲੀਆਂ ਆਨਲਾਈਨ ਦੋ ਤਿੰਨ ਮਹੀਨੇ ਲਗਾਤਾਰ ਹਨਾ ਤੇ بیٹے ਨੂੰ ਮੈਂ ਫਿਰ ਵੀ ਬਾਦੇ ਹਿਸ਼ਾਰਾ ਹੈ ਮੰਨਦਾ ਵੀ ਉਹਨੇ ਮੌਕੇ ਤੇ ਆ ਕੇ ਥੋੜੇ ਦਿਨ ਪੜਾਇਆ ਪੜਾਇਆ ਸੀਗਾ ਤੇ ਉਹ ਨੰਬਰ ਮੇਰੇ ਬਰਾबरी ਦੇ ਗਏ ਨਹੀਂ ਕੋਈ ਬੜਾ ਫਰਕ ਨਹੀਂ ਸੀਗਾ ਤੇ ਇਹ ਮੈਨੂੰ ਖੁਸ਼ੀ ਹੋਈ ਸਾਡੇ ਸਾਰੇ ਪਰਿਵਾਰ ਨੂੰ ਦੋ ਚਾਰ ਦਿਨ ਤੋਂ ਲਗਾਤਾਰ ਫੋਨ ਆ ਰਿਹਾ ਹੈ ਖਬਰਾਂ ਨੇ ਕਵਰੇਜ ਕੀਤੀ ਹੈ ਤੁਹਾਡਾ ਵੀ ਚੈਨਲ ਵਾਲਿਆਂ ਦਾ ਸਭੂ ਸ੍ਰੋਤਾ ਦੀ ਮੈਂ ਧੰਨਵਾਦ ਕਰਦਾ ਮਿੱਤਰਾਂ ਪਿਆਰਾਂ ਦਾ ਜਿਹੜੇ ਦੇਖ ਰਹੇ ਨੇ ਜੀ ਆ ਹੁਣ ਅਸੀਂ ਇੱਕ ਤਾਂ ਦੇਖੋ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਅਸੀਂ ਦਾਖਲਾ ਲੈ ਰਹੇ ਹਾਂ ਦੋਨੇ ਬਾਪ ਬੇਟਾ ਉਹਦੇ ਚ ਅਸੀਂ ਬੀਏ ਕਰਾਂਗੇ ਤੇ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਜਿਸ ਤਰ੍ਹਾਂ ਹੋਇਆ ਜੀ ਉਸ ਤਰ੍ਹਾਂ ਲੋਕਾਂ ਨੂੰ ਮੈਸੇਜ ਤਾਂ ਮੈਸੇਜ ਆਲਾ ਤਾਂ ਮੈਨੂੰ ਕੁਝ ਬਲਦਾ ਹੈ ਵੀ ਮੈਨੂੰ ਕੋਈ ਜ਼ਿਆਦਾ ਪ੍ਰਾਪਤੀ ਹੋਈ ਆ ਹੈਗਾ ਵੀ ਸਾਲੂ ਸਮੇਂ ਦੀ ਵਰਤੋਂ ਸਹੀ ਕੰਮ ਵਾਲੇ ਵਾਸਤੇ ਲਾਉਣੀ ਚਾਹੀਦੀ ਆ ਵੀ ਇਹਦੇ ਨਾਲ ਕਿਸੇ ਨੂੰ ਹੋਰ ਵੀ ਪ੍ਰੇਰਨਾ ਮਿਲਦੀ ਵੀ ਆ ਬੰਦਾ 40 ਸਾਲ ਬਾਅਦ ਪੜਿਆ ਤਾਂ ਹੋਰ ਵੀ ਬਹੁਤ ਕਾਫੀ ਮੇਰੇ ਦੋਸਤ મિતਰ ਕਹਿੰਦੇ ਅਸੀਂ ਵੀ ਉਰ ਘਾਰਾਂਗੇ ਦਸ ਵੀ ਬਾਹਰ ਵੀ ਜੋ ਵੀ ਹੈਗਾ ਖੁਸ਼ੀ ਦਾ ਦੇਖੋ ਹੁੰਦੀ ਆ ਜੀ ਬਹੁਤ ਖੁਸ਼ੀ ਜਦੋਂ ਵਧਾਈਆਂ ਆਉਣ ਲੱਗ ਜਾਂਦੇ ਆ ਇਸ ਵੇਲੇ ਤੋਂ ਨਾ ਤੇ ਮੈਂ ਖੇਤ ਗਿਆ ਸੀਗਾ ਖੇਤ ਹੀ ਮੈਨੂੰ ਫੋਨ ਤੇ ਵਧਾਈਆਂ ਮਿਲਣ ਲੱਗੀਆਂ ਤੇ ਇੱਕ ਪਿੰਡ 'ਚ ਨੈੱਟ ਚੱਲਦਾ ਨਹੀਂ ਉਹਨਾਂ ਨੂੰ ਨਹੀਂ ਪਤਾ ਲਾ ਵੀ ਰਿਜ਼ਲਟ ਆਪਨ ਹੋ ਗਿਆ ਨਾ ਸਾਡੇ ਦੂਰ ਦਰਾਡੇ ਤੋਂ ਪ੍ਰਸ਼ੰਸਾ ਜਰੂਰ ਜੋ ਫੋਨ ਲੱਗੇ ਵੀ ਤੁਸੀਂ ਪਾਸ ਹੋ ਵੀ ਬਹੁਤ ਵਧੀਆ ਨੰਬਰ ਨੇ ਹਨਾ ਬਹੁਤ ਖੁਸ਼ੀ ਆ ਜੀ ਬਹੁਤ ਜਿਆਦਾ بیٹے ਦੇ ਦੋਸਤਾਂ ਨੇ ਮੈਨੂੰ ਦੱਸਿਆ ਜੀ ਮੈਂ ਖੇਤ ਸੀਗਾ ਤੇ ਉਹਨਾਂ ਨੇ ਦੱਸ ਵੀ ਰਿਜ਼ਲਟ ਆ ਗਿਆ ਵੀ ਤੁਸੀਂ ਦੋਨੋਂ ਪਾਸ ਹੋ ਗਏ ਜੀ ਤੇ ਬਹੁਤ ਜ਼ਿਆਦਾ ਖੁਸ਼ੀ ਆ ਜੀ ਹਾਂ ਜੀ ਮੇਰਾ ਨਾਮ ਜਗਰੂਪ ਸਿੰਘ ਰਾਜ ਸਰ ਜੀ ਇਹ ਮੇਰਾ ਬਰਾਦਰ ਹੈ ਜੀ ਚਾਚੇ ਦਾ ਮੁੰਡਾ ਜੀ ਤੇ ਇਹਨਾਂ ਨੂੰ ਸਾਨੂੰ ਬਹੁਤ ਹੀ ਜਦੋਂ ਰਿਜ਼ਲਟ ਦਾ ਪਤਾ ਲੱਗਿਆ ਨਾ ਬਹੁਤ ਖੁਸ਼ੀ ਹੋਈ ਵੀ ਪਿਓ ਪੁੱਤ ਨੇ ਵੀ ਪਲੱਸ 2 ਕਰੀਏ ਪਾਸ ਬਹੁਤ ਵਧੀਆ ਲੱਗਿਆ ਸਾਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਪੜ੍ਹਾਈ ਦੀ ਕੋਈ ਉਮਰ ਨਹੀਂ ਕੋਈ ਵੀ ਬੰਦਾ ਪੜ੍ਹਾਈ ਕਰ ਸਕਦਾ ਹੈ ਉਮਰ ਦਾ ਕੋਈ ਤਕਾਜ਼ਾ ਨਹੀਂ ਬਾਕੀ ਕੋ ਜ਼ਰੂਰੀ ਨਹੀਂ ਵੀ ਆਪਾਂ ਨੌਕਰੀਆਂ ਵਾਸਤੇ ਪੜ੍ਹਾਈ ਕਰਨੀ ਆ ਪੜ੍ਹਾਈ ਆ ਆਪਣੇ ਗਿਆਨ ਵਾਸਤੇ ਬਹੁਤ ਜ਼ਰੂਰੀ ਆ ਉਮਰ ਦਾ ਕੋਈ ਇਹਦਾ ਮਤਲਬ ਨਹੀਂ ਹੈ ਜਦੋਂ ਆਪਦੇ ਮੁੰਡੇ ਦਾ ਮਨ ਦਿਮਾਗ ਕਹਿ ਰਿਹਾ ਵੀ ਮੈਂ ਪੜ੍ਹਾਈ ਕਰਨੀ ਆ ਤਾਂ ਪੜ੍ਹਾਈ ਕਰ ਸਕਦਾ ਹੈ ਹੋਰ ਵੀ ਹਾਂਜੀ ਹਾਂਜੀ ਹੋਰ ਵੀ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਜਿਹੜੇ ਵੀ ਵੀਰ ਪੜ੍ਹਾਈ ਤੋਂ ਪਿੱਛੇ ਰਹੇ ਹੋਏ ਨੇ ਉਪੜਾਈ ਹੁਣ ਵੀ ਕਰ ਸਕਦੇ ਆ ਕੋਈ ਲਿੰਕ ਨਹੀਂ ਉਮਰ ਦੇ ਹਿਸਾਬ ਨਾਲ ਕੋਈ ਸਾਨੂੰ ਰਿਜ਼ਲਟ ਜਦੋਂ ਮਿਲਿਆ ਤਾਂ ਸਾਨੂੰ ਦੋਸਤ ਨੇ ਫੋਨ ਕੀਤਾ ਵੀ ਤੁਹਾਡੇ ਉਹ ਦੋਨੇ ਭਰਾ ਪਾਸ ਹੋ ਗਏ ਭਤੀਜਾ ਪਿਓ ਪੁੱਤ ਪਾਸ ਹੋ ਗਏ ਸਾਨੂੰ ਬਹੁਤ ਹੀ ਖੁਸ਼ੀ ਹੋਈ ਕੈਨੇਡਾ ਦੇ ਵਿੱਚ ਫੋਨ ਆਉਣ ਲੱਗ ਗਏ ਕੈਨੇਡਾ ਦੇ ਵਿੱਚ ਉਹਨਾਂ ਨੇ ਪਾਰਟੀ ਕੀਤੀ ਇਹਨਾਂ ਦੀ ਬੇਟੀ ਕੈਨੇਡਾ ਦੇ ਵਿੱਚ ਹੈ ਮੇਰੀ ਭਤੀਜੀ ਉਹਨਾਂ ਨੇ ਉੱਥੇ ਪਾਰਟੀ ਕੀਤੀ ਇਹਨਾਂ ਦੇ ਘਰ ਵਾਲੇ ਨੇ ਉਹ ਵੀ ਘਰ ਵਾਲੀ ਵੀ ਉੱਥੇ ਕੈਨੇਡਾ ਦੇ ਵਿੱਚ ਹੈ ਉਹਨਾਂ ਨੇ ਉੱਥੋਂ ਬਹੁਤ ਫੋਨ ਆਏ ਖੁਸ਼ੀ ਮਨਾਈ ਪਾਰਟੀ ਘਰੇ ਪਾਰਟੀ ਹੋਈ ਉੱਥੇ ਪਾਰਟੀ ਹੋਈ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਬਣਿਆ ਪੈਸੇ ਦਾ ਅਸੀਂ ਇਹੀ ਕਹਿਣਾ ਚਾਹੁੰਦੇ ਆ ਮੈਸੇਜ ਵੀ ਜੋ ਵੀ ਵੀਰ ਬੱਚੇ ਪੜਨੋਂ ਪੜ੍ਹਾਈ ਵਿੱਚ ਛੱਡ ਜਾਂਦੇ ਨੇ ਉਹਨਾਂ ਨੂੰ ਪੜ੍ਹਾਈ ਛੱਡ ਨਹੀਂਣੀ ਚਾਹੀਦੀ ਜੋ ਇਹ ਯੋਗ ਹੈ ਪੜ੍ਹਾਈ ਦਾ ਯੋਗ ਹੈ ਪੜ੍ਹਾਈ ਜ਼ਰੂਰੀ ਕਰਨੀ ਚਾਹੀਦੀ ਹੈ ਹਰ ਇੱਕ ਬੰਦੇ ਨੂੰ ਕੋਈ ਵੀ ਉਮਰ ਦਾ ਕੋਈ ਵੀ ਤਕਾਜ਼ਾ ਨਹੀਂ ਹੈ ਇਹਦੇ ਵਿੱਚ ਹਾਲਾਤ ਕਿਸੇ ਬੱਚਾ ਵੀ ਦਾ ਹਟ ਗਿਆ ਸੀ ਪੜ੍ਹਾਈ ਦੇ ਵਿੱਚੋਂ ਹਾਲਾਤਾਂ ਦੇ ਕਾਰਨ ਹੀ ਹਟਿਆ ਸੀ ਉਹ ਕੰਮ ਤੇ ਲੱਗਿਆ ਕੰਮ ਲੱਗਣ ਦੇ ਨਾਲ ਇਹਨਾਂ ਦਾ ਚਲੋ ਗੁਜ਼ਾਰਾ ਕੁਛ ਡੋਟ ਹੋਇਆ ਠੀਕ ਹੋਇਆ ਕੰਮ ਕਰੇ ਅਵਤਾਰ ਜੀ ਵੀ ਪੱਤਰਕਾਰੀ ਕਰਦੇ ਸੀ ਇਹਨਾਂ ਕੋ ਕੋ ਖਾਸ ਕਮਾਈ ਨਹੀਂ ਸੀ ਇਹਨਾਂ ਕੋਲੇ ਉਹਦੇ ਨਾਲ ਚਲੋ ਇਹਨਾਂ ਦਾ ਕੰਮ ਚੱਲਿਆ ਫਿਰ ਬਾਅਦ ਚ ਉਹ ਬੱਚਾ ਕਹਿੰਦਾ ਪੜ੍ਹਾਈ ਕਰਨੀ ਆ ਇਹਨਾਂ ਦੋਨਾਂ ਨਾਲ ਹੀ ਇਹਦਾ ਮਨ ਬਣ ਗਿਆ ਅਵਤਾਰ ਦਾ ਇਹਨਾਂ ਨੇ ਵੀ ਫਾਰਮ ਭਰਤੇ ਨਾਲੇ ਪਾਸ ਹੋ ਗਏ ਬਹੁਤ ਖੁਸ਼ੀ ਦੀ ਗੱਲ ਹੈ ਬਹੁਤ ਵਧੀਆ